ਇੱਕ ਭਿਖਾਰੀ
ਭਿਖਾਰੀ
ਕਿਸੇ ਰਾਜੇ ਦੇ ਮਹਿਲਾਂ 'ਚ ਚੱਲਿਆ ਗਿਆ।
ਕਿਸੇ ਰਾਜੇ ਦੇ ਮਹਿਲਾਂ 'ਚ ਚਲਿਆ ਗਿਆ।
ਸੁਣਿਓ,
ਸੁਣਿਓ,
ਇੱਕ ਭਿਖਾਰੀ ਮੰਗਣ ਵਾਲਾ ਮੰਗਤਾ
ਭਿਖਾਰੀ ਮੰਗਣ ਵਾਲਾ ਮੰਗਤਾ
ਰਾਜੇ ਦੇ ਮਹਿਲਾਂ ਦੇ ਵਿੱਚ ਚੱਲਿਆ ਗਿਆ।
ਰਾਜੇ ਦੇ ਮਹਿਲਾਂ ਦੇ ਵਿੱਚ ਚਲਿਆ ਗਿਆ।
ਰਾਜੇ ਦੇ ਮਹਿਲਾਂ ਦੇ ਵਿੱਚ ਜਾ ਕੇ ਰਾਜੇ ਨੂੰ ਕਹਿੰਦਾ, ਰਾਜਨ
ਰਾਜੇ ਦੇ ਮਹਿਲਾਂ ਦੇ ਵਿੱਚ ਜਾ ਕੇ ਰਾਜੇ ਨੂੰ ਕਹਿੰਦਾ, ਰਾਜਨ
ਮੈਨੂੰ ਯਾਰ ਪਾਈਆ ਕੁ ਖੰਡ ਚਾਹੀਦੀ ਹੈ, ਪਾਈਆ ਕੁ
ਚਾਹੀਦੀ ਹੈ, ਪਾਈਆ ਕੁ
ਖੰਡ ਚਾਹੀਦੀ ਹੈ, ਚੀਨੀ ਚਾਹੀਦੀ ਹੈ।
ਚੀਨੀ ਚਾਹੀਦੀ ਹੈ।
ਹੁਣ ਰਾਜਾ ਵੇਖ ਕੇ ਕਹਿੰਦਾ ਵੀ ਬੜਾ ਅਜੀਬ ਜਿਹਾ ਮੰਗਤਾ ਜਰੇ,
ਰਾਜਾ ਵੇਖ ਕੇ ਕਹਿੰਦਾ, ਬੜਾ ਅਜੀਬ ਜਿਹਾ ਮੰਗਤਾ ਜਰੇ,
ਮੰਗਦਾ ਪਾਈਆ ਕੁ ਖੰਡ।
ਮੰਗਦਾ ਪਾਈਆ ਕੁ ਖੰਡ।
ਤੇ ਰਾਜਾ ਕਹਿੰਦਾ ਕੀ ਕਰਨੀ ਹੈ?
ਰਾਜਾ ਕਹਿੰਦਾ ਕੀ ਕਰਨੀ ਹੈ?
ਕਹਿੰਦਾ ਮੈਂ ਕੁਛ ਵੀ ਕਰਾਂ, ਸਰਬਤ ਬਣਾਵਾਂ, ਮੈਨੂੰ ਲੋੜ ਹੈ, ਮੈਨੂੰ ਪਾਈਆ ਕੁ ਚੀਨੀ ਦੇ ਦੇ।
ਕਹਿੰਦਾ ਮੈਂ ਕੁਛ ਵੀ ਕਰਾਂ, ਸਰਬਤ ਬਣਾਵਾਂ, ਲੋੜ ਹੈ, ਪਾਈਆ ਚੀਨੀ ਦੇ ਦੇ।
ਹੁਣ ਗੁਰਮੁਖ ਪਿਆਰਿਓ, ਰਾਜੇ ਨੇ ਆਪਣੇ ਖਜ਼ਾਨਾ ਮੰਤਰੀ ਨੂੰ ਹੁਕਮ ਕੀਤਾ ਵੀ ਇਹਨੂੰ ਇੱਕ ਖੰਡ ਦਾ ਥੈਲਾ ਚੁਕਾ ਦਿਓ,
ਰਾਜੇ ਨੇ ਆਪਣੇ ਖਜ਼ਾਨਾ ਮੰਤਰੀ ਨੂੰ ਹੁਕਮ ਕੀਤਾ ਵੀ ਇਹਨੂੰ ਇੱਕ ਖੰਡ ਦਾ ਥੈਲਾ ਚੁਕਾ ਦਿਓ,
ਖੰਡ ਦਾ ਥੈਲਾ ਚੁਕਾ ਦਿਓ।
ਖੰਡ ਦਾ ਥੈਲਾ ਚੁਕਾ ਦਿਓ।
ਤੇ ਗੁਰਮੁਖ ਪਿਆਰਿਓ, ਹੁਣ ਕਿਹਾ ਵੀ ਲੈ ਭਾਈ ਚੱਕ ਆਪਣਾ ਕੋਈ ਭਾਂਡਾ ਦੇ, ਕੋਈ ਕੱਪੜਾ ਦੇ।
ਕਿਹਾ ਵੀ ਲੈ ਭਾਈ ਭਾਂਡਾ ਦੇ, ਕੱਪੜਾ ਦੇ।
ਉਹ ਕਹਿੰਦਾ ਮੇਰੇ ਕੋਲੇ ਤਾਂ ਕੱਪੜੇ ਕੋਈ ਨਹੀਂ ਹੈ,
ਉਹ ਕਹਿੰਦਾ ਮੇਰੇ ਕੋਲ ਤਾਂ ਕੱਪੜੇ ਕੋਈ ਨਹੀਂ,
ਨਾ ਹੀ ਮੇਰੇ ਕੋਲੇ ਕੋਈ ਬਰਤਨ ਹੈ ਜਿਹਦੇ ਵਿੱਚ ਮੈਂ ਖੰਡ ਪਾਉਣੀ।
ਨਹੀਂ ਮੇਰੇ ਕੋਲ ਕੋਈ ਬਰਤਨ ਹੈ ਜਿਹਦੇ ਵਿੱਚ ਮੈਂ ਖੰਡ ਪਾਉਣੀ ਹੈ, ਬਾਕੀ ਸਿਰੇ ਮੈਨੂੰ ਥੈਲੇ ਦੀ ਲੋੜ ਥੋੜ੍ਹੀ ਹੈ, ਇੰਨੀ ਨਹੀਂ ਮੈਨੂੰ ਚਾਹੀਦੀ, ਮੈਨੂੰ ਤਾਂ ਪਾਈਆ ਕੀ ਚਾਹੀਦੀ ਹੈ,
ਬਾਕੀ ਸਿਰੇ ਮੈਨੂੰ ਥੈਲੇ ਦੀ ਲੋੜ ਥੋੜ੍ਹੀ ਹੈ, ਇੰਨੀ ਨਹੀਂ ਮੈਨੂੰ ਚਾਹੀਦੀ, ਮੈਨੂੰ ਤਾਂ ਪਾਈਆ ਕੀ ਚਾਹੀਦੀ ਹੈ, ਮੈਨੂੰ ਬਹੁਤੀ ਨਹੀਂ ਚਾਹੀਦੀ।
ਮੈਨੂੰ ਬਹੁਤੀ ਨਹੀਂ ਚਾਹੀਦੀ।
ਹੁਣ ਰਾਜਾ ਵੇਖ ਕੇ ਹੈਰਾਨ ਹੁੰਦਾ, ਕਹਿੰਦਾ ਅਜੀਬ ਜਿਹਾ ਹੀ ਮੰਗਤਾ ਯਾਰ, ਮੈਂ ਬੋਰੀ ਚੀਨੀ ਦੀ ਦਿੰਦਾ ਵੀ ਆਹ ਲੈ, ਵੀ ਤੈਨੂੰ ਦੁਬਾਰਾ ਦੁਬਾਰਾ ਮੰਗਣੀ ਨਾ ਪਵੇ, ਲੋੜ ਨਾ ਪਵੇ,
ਰਾਜਾ ਵੇਖ ਕੇ ਹੈਰਾਨ ਹੁੰਦਾ, ਕਹਿੰਦਾ ਅਜੀਬ ਜਿਹਾ ਹੀ ਮੰਗਤਾ ਯਾਰ, ਮੈਂ ਬੋਰੀ ਚੀਨੀ ਦੀ ਦਿੰਦਾ ਵੀ ਆਹ ਲੈ, ਦੁਬਾਰਾ ਦੁਬਾਰਾ ਲੋੜ ਨਾ ਪਵੇ,
ਤੂੰ ਇੱਕੋ ਵਾਰ ਲੈ ਜਾ ਮੇਰੇ ਕੋਲੋਂ।
ਵਾਰ ਲੈ ਜਾ ਮੇਰੇ ਕੋਲੋਂ।
ਤੇ ਕਹਿੰਦਾ ਮੈਂ ਇੰਨੀ ਮੈਨੂੰ ਚਾਹੀਦੀ ਨਹੀਂ।
ਕਹਿੰਦਾ ਮੈਂ ਇੰਨੀ ਮੈਨੂੰ ਚਾਹੀਦੀ।
ਤੇ ਗੁਰਮੁਖ ਪਿਆਰਿਓ, ਹੁਣ ਖਜ਼ਾਨਾ ਮੰਤਰੀ ਕਹਿੰਦਾ ਗੱਲ ਸੁਣ,
ਪਿਆਰੇ ਖਜ਼ਾਨਾ ਮੰਤਰੀ ਕਹਿੰਦਾ ਗੱਲ ਸੁਣ,
ਤੂੰ ਕਿਸੇ ਮਨੁੱਖ ਦੇ ਕੋਲੋਂ ਨਹੀਂ ਮੰਗਿਆ, ਤੈਂ ਰਾਜੇ ਕੋਲੋਂ ਮੰਗਿਆ।
ਤੇ ਰਾਜੇ ਕੋਲੋਂ ਮੰਗਿਆ,
ਬਾਕੀ ਸਿਰੇ ਜਿਹੜੇ ਰਾਜੇ ਮਹਾਰਾਜੇ ਹੁੰਦੇ ਨੇ, ਇਹਨਾਂ ਦੇ
ਮਹਾਰਾਜੇ ਇਹਨਾਂ ਦੇ
ਸਟਾਂਕਾਂ ਪਾਈਆ
ਟਾਂਕਾ ਪਾਈਆ
ਖੁੱਲ੍ਹੇ ਭੰਡਾਰ ਹੁੰਦੇ ਨੇ ਇਹਨਾਂ ਦੇ,
ਖੁੱਲੇ ਭੰਡਾਰ ਹੁੰਦੇ ਨੇ ਇਹਨਾਂ ਦੇ,
ਵੱਡੇ ਹੀ ਹੁੰਦੇ ਨੇ ਗੱਫੇ, ਤੂੰ ਲੈ ਲੈ।
ਵੱਡੇ ਹੁੰਦੇ ਨੇ ਗੱਫੇ, ਤੂੰ ਲੈ ਲੈ।
ਕਹਿੰਦਾ ਨਾ, ਇੰਨੀ ਨਹੀਂ ਚਾਹੀਦੀ, ਮੈਨੂੰ ਥੋੜ੍ਹੀ ਜਿਹੀ ਚਾਹੀਦੀ ਹੈ।
ਕਹਿੰਦਾ ਨਾ, ਇੰਨੀ ਨਹੀਂ ਚਾਹੀਦੀ, ਥੋੜ੍ਹੀ ਜਿਹੀ ਚਾਹੀਦੀ।
ਕਹਿੰਦਾ ਲਿਆ ਫਿਰ ਕੱਪੜਾ, ਤੇਰੇ ਕੱਪੜੇ 'ਚ ਪਾ ਦਿੰਦਾ, ਤੇਰੇ ਭਾਂਡੇ 'ਚ ਪਾ ਦਿੰਦਾ।
ਕਹਿੰਦਾ ਲਿਆ ਫਿਰ ਕੱਪੜਾ, ਕੱਪੜੇ 'ਚ ਪਾ ਦਿੰਦਾ, ਤੇਰੇ ਭਾਂਡੇ 'ਚ ਪਾ ਦਿੰਦਾ।
ਕਹਿੰਦਾ ਮੇਰੇ ਕੋਲੇ ਕੋਈ ਭਾਂਡਾ ਹੈ ਨਾ ਕੋਈ ਕੱਪੜਾ ਹੈ।
ਕਹਿੰਦਾ ਮੇਰੇ ਕੋਲ ਕੋਈ ਭਾਂਡਾ ਹੈ ਨਾ ਕੋਈ ਕੱਪੜਾ ਹੈ,
ਹੁਣ ਰਾਜਾ ਵੇਖ ਕੇ ਹੈਰਾਨ ਹੁੰਦਾ ਵੀ ਮੈਂ ਕਿਹੜੇ ਬਰਤਨ 'ਚ ਪਾਵਾਂ, ਕਿਹੜੇ ਭਾਂਡੇ 'ਚ ਇਹਨੂੰ ਪਾਵਾਂ।
ਰਾਜਾ ਵੇਖ ਕੇ ਹੈਰਾਨ ਹੁੰਦਾ ਕਿਹੜੇ ਬਰਤਨ 'ਚ ਪਾਵਾਂ, ਕਿਹੜੇ ਭਾਂਡੇ 'ਚ ਇਹਨੂੰ ਪਾਵਾਂ।
ਇੱਥੇ ਇਕੱਲੀ ਗੱਲ ਮੰਗਤੇ ਦੀ ਨਹੀਂ ਹੈ, ਗੱਲ ਆਪਣੀ ਹੈ।
ਇੱਥੇ ਇਕੱਲੀ ਗੱਲ ਮੰਗਤੇ ਦੀ ਨਹੀਂ, ਗੱਲ ਆਪਣੀ ਹੈ।
ਅਸੀਂ ਦੁਨੀਆ ਦੇ ਬਾਦਸ਼ਾਹ, ਦੁਨੀਆ ਦੇ ਰਾਜੇ, ਬ੍ਰਹਿਮੰਡਾਂ ਖੰਡਾਂ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਤੋਂ ਮੰਗਦੇ ਹਾਂ।
ਅਸੀਂ ਦੁਨੀਆ ਦੇ ਬਾਦਸ਼ਾਹ, ਦੁਨੀਆ ਦੇ ਰਾਜੇ, ਬ੍ਰਹਮੰਡਾਂ ਖੰਡਾਂ ਦੇ ਮਾਲਕ ਮੰਗਦੇ ਹਾਂ,
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਲ ਆ ਕੇ ਜਾਚਨਾ ਕਰੀਦੀ ਹੈ
ਆ ਕੇ ਜਾਚਨਾ ਕਰੀਦੀ ਹੈ
ਤੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਦਾਤ ਦੇਣ ਲੱਗਦੇ ਨੇ,
ਤੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਦਾਤ ਦੇਣ ਲੱਗਦੇ ਨੇ,
ਪਹਿਲੀ ਗੱਲ ਤੇ ਮਾ ਸਾਡੀ ਮਾੜੀ ਕਿਸਮਤ, ਜੋ ਸਾਨੂੰ ਗੁਰੂ ਦਿੰਦਾ ਉਹ ਅਸੀਂ ਲੈਂਦੇ ਨਹੀਂ ਆ।
ਪਹਿਲੀ ਗੱਲ ਤੇ ਸਾਡੀ ਮਾੜੀ ਜੋ ਸਾਨੂੰ ਦਿੰਦਾ ਉਹ ਅਸੀਂ ਲੈਂਦੇ ਨਹੀਂ ਆ।
ਸਤਿਗੁਰੂ ਸਾਨੂੰ ਦੇਣਾ ਕੀ ਚਾਹੁੰਦਾ ਜੀ?
ਸਤਿਗੁਰੂ ਸਾਨੂੰ ਦੇਣਾ ਕੀ ਚਾਹੁੰਦਾ ਜੀ?
ਸਤਿਗੁਰ ਸਿੱਖ ਕੋ
ਸਤਿਗੁਰ ਸਿੱਖੋ
ਨਾਮ ਧਨ ਦੇ।
ਨਾਮ ਦੇ।
ਗੁਰੂ ਤੇ ਸਾਨੂੰ ਨਾਮ ਧਨ ਦੇਣਾ ਚਾਹੁੰਦਾ ਹੈ,
ਨਾਮ ਧਨ ਦੇਣਾ ਚਾਹੁੰਦਾ ਹੈ,
ਪਰ ਅਸੀਂ ਗੁਰੂ ਤੋਂ ਨਾਮ ਧਨ ਨਹੀਂ ਲੈਂਦੇ।
ਪਰ ਅਸੀਂ ਗੁਰੂ ਤੋਂ ਨਾਮ ਧਨ ਨਹੀਂ ਲੈਂਦੇ।
ਅਸੀਂ ਮੰਗਦੇ ਕੀ ਆ?
ਮੰਗਦੇ ਕੀ ਆ?
ਅਸੀਂ ਮੰਗਦੇ ਹਾਂ ਸਾਨੂੰ ਦੁੱਧ ਚਾਹੀਦਾ ਹੈ, ਸਾਨੂੰ ਪੁੱਤ ਚਾਹੀਦਾ ਹੈ, ਸਾਨੂੰ ਦੁਨਿਆਵੀ ਰਸ ਪਦਾਰਥ ਚਾਹੀਦੇ ਨੇ, ਚੰਗਾ ਬੰਗਲਾ ਚਾਹੀਦਾ, ਚੰਗੀ ਕੋਠੀ ਚਾਹੀਦੀ ਹੈ, ਸਾਨੂੰ ਵੀਜ਼ਾ ਮਿਲ ਜੇ ਅਸੀਂ ਪੀ ਆਰ ਹੋ ਜਾਈਏ, ਅਸੀਂ ਦੁਨੀਆ ਦੇ ਵਿੱਚ ਸਭ ਤੋਂ ਵੱਡੇ ਅਮੀਰ ਬਣ ਜਾਈਏ, ਚੰਗੀ ਪੈਲੀ ਚੰਗੀ ਫੈਕਟਰੀਆਂ ਸਾਡੇ ਕੋਲ ਹੋਣ, ਅਸੀਂ ਆਹ ਕੁਝ ਮੰਗਦੇ ਹਾਂ।
ਅਸੀਂ ਮੰਗਦੇ ਆ ਸਾਨੂੰ ਦੁੱਧ ਚਾਹੀਦਾ ਹੈ, ਚਾਹੀਦਾ ਹੈ, ਦੁਨਿਆਵੀ ਪਦਾਰਥ ਚਾਹੀਦਾ ਹੈ, ਚੰਗਾ ਬੰਗਲਾ ਚਾਹੀਦਾ, ਚੰਗੀ ਕੋਠੀ ਚਾਹੀਦੀ ਹੈ, ਵੀਜ਼ਾ ਮਿਲ ਜੇ ਅਸੀਂ ਪੀ ਆਰ ਹੋ ਜਾਈਏ, ਦੁਨੀਆ ਦੇ ਵਿੱਚ ਸਭ ਤੋਂ ਵੱਡੇ ਅਮੀਰ ਬਣ ਜਾਈਏ, ਚੰਗੀ ਪੈਲੀ ਫੈਕਟਰੀਆਂ ਸਾਡੇ ਕੋਲ ਆਹ ਕੁਝ ਮੰਗਦੇ ਆ।
ਜੇ ਗੁਰੂ ਸਾਨੂੰ ਨਾਮ ਦੀ ਦਾਤ ਦੇਣ ਲੱਗਦਾ ਹੈ ਤੇ ਮਾਫ ਕਰਿਓ, ਸਾਡੇ ਕੋਲੇ ਬਰਤਨ ਹੀ ਨਹੀਂ ਹੈ ਉਹ ਜਿਹਦੇ ਵਿੱਚ ਬਰਤਨ ਦੇ ਵਿੱਚ ਨਾਮ ਧਨ ਦਾਤ ਪੈਣੀ ਹੈ, ਵਸਤੂ ਪੈਣੀ ਹੈ।
ਜੇ ਗੁਰੂ ਸਾਨੂੰ ਨਾਮ ਦੀ ਦਾਤ ਦੇਣ ਲੱਗਦਾ ਹੈ, ਮਾਫ ਕਰਿਓ, ਸਾਡੇ ਕੋਲ ਬਰਤਨ ਹੀ ਨਹੀਂ ਹੈ ਉਹ ਜਿਹਦੇ ਵਿੱਚ ਬਰਤਨ ਦੇ ਵਿੱਚ ਨਾਮ ਧਨ ਦਾਤ ਪੈਣੀ ਹੈ, ਵਸਤੂ ਪੈਣੀ ਹੈ।
ਉਹ ਬਰਤਨ ਸਾਡਾ ਗੰਦਾ ਹੋਇਆ, ਉਹ ਸਾਡਾ ਭਾਂਡਾ ਮੈਲਾ ਹੈ।
ਬਰਤਨ ਸਾਡਾ ਗੰਦਾ ਹੋ ਜਾਏ, ਉਹ ਸਾਡਾ ਭਾਂਡਾ ਮੈਲਾ ਹੈ।
ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਿੱਤਰਾ ਫਿਰ ਮੇਰੇ ਨਾਲ ਕਾਹਦੇ ਵਾਸਤੇ ਮੂੰਹ ਮੋਟਾ ਕਰੀ ਫਿਰਦਾ, ਕਾਹਦੇ ਵਾਸਤੇ ਤੂੰ ਗੁੱਸੇ ਗਿੱਲੇ ਹੁੰਦਾ, ਕਾਹਦੇ ਵਾਸਤੇ ਮੈਨੂੰ ਲਾਂਭੇ ਦਿੰਦਾ?
ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਿੱਤਰਾ ਮੇਰੇ ਨਾਲ ਕਾਹਦੇ ਵਾਸਤੇ ਮੂੰਹ ਮੋਟਾ ਕਰੀ, ਕਾਹਦੇ ਵਾਸਤੇ ਕਾਹਦੇ ਵਾਸਤੇ ਲਾਂਭੇ ਦਿੰਦਾ ਹੈ?
ਮੇਰਾ ਕਸੂਰ ਨਹੀਂ, ਕਸੂਰ ਤੇਰਾ ਹੈ।
ਮੇਰਾ ਕਸੂਰ ਨਹੀਂ, ਤੇਰਾ ਹੈ।
ਕਬੀਰ ਸਾਚਾ ਸਤਿਗੁਰ ਕਿਆ ਕਰੈ ਤੋ ਸਿੱਖਾਂ ਮੈਂ ਚੂਕ।
ਕਬੀਰ ਸਾਚਾ ਸਤਿਗੁਰੂ ਕਿਆ ਕਰ ਸਿੱਖਾਂ ਮੈਂ।
ਗੁਰੂ ਦੇ ਵਿੱਚ ਕਸੂਰ ਨਹੀਂ, ਭਾਂਡਾ ਤੇਰੇ ਕੋਲ ਹੀ ਨਹੀਂ ਚੱਜ ਦਾ, ਕੋਈ ਕੱਪੜਾ ਤੇਰੇ ਕੋਲ ਹੀ ਨਹੀਂ, ਮੈਂ ਦਾਤ ਪਾਵਾਂ ਕਾਹਦੇ ਵਿੱਚ?
ਗੁਰੂ ਦੇ ਵਿੱਚ ਕਸੂਰ ਨਹੀਂ, ਭਾਂਡਾ ਤੇਰੇ ਕੋਲ ਨਹੀਂ ਚੱਜਦਾ, ਕੱਪੜਾ ਤੇਰੇ ਕੋਲ ਹੀ ਨਹੀਂ, ਪਾਵਾਂ ਕਾਹਦੇ ਵਿੱਚ?
ਤੇ ਬਾਕੀ ਸਿਰੇ ਜੋ ਮੈਂ ਤੈਨੂੰ ਦੇਣਾ ਚਾਹੁੰਦਾ ਉਹ ਤੂੰ ਲੈਂਦਾ ਨਹੀਂ, ਉਹ ਤੇਰੇ ਪਸੰਦ ਨਹੀਂ ਹੈ,
ਬਾਕੀ ਸਿਰੇ ਜੋ ਮੈਂ ਤੈਨੂੰ ਦੇਣਾ ਚਾਹੁੰਦਾ ਉਹ ਤੂੰ ਲੈਂਦਾ ਨਹੀਂ, ਉਹ ਤੇਰੇ ਪਸੰਦ ਨਹੀਂ ਹੈ,
ਕਿਉਂਕਿ ਦਾਤਾਂ ਦੇਣ ਵਾਲੇ ਦੇ ਵਿੱਚ ਕਮੀ ਨਹੀਂ ਹੈ, ਦਾਤਾਂ ਲੈਣ ਵਾਲੇ ਦੇ ਵਿੱਚ ਕਮੀ ਹੈ।
ਕਿਉਂਕਿ ਦਾਤਾਂ ਦੇਣ ਵਾਲੇ ਦੇ ਵਿੱਚ ਕਮੀ ਨਹੀਂ ਹੈ, ਦਾਤਾਂ ਲੈਣ ਵਾਲੇ ਦੇ ਵਿੱਚ ਕਮੀ।
ਨਹੀਂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਦਾਤੈ ਦਾਤ ਰੱਖੀ ਹੱਥ ਆਪਣੇ।
ਪਿਆਰਿਓ, ਸਾਹਿਬ ਮਹਾਰਾਜ ਕਹਿੰਦੇ, ਦਾਤੈ ਦਾਤ ਰੱਖੀ ਹੱਥ ਆਪਣੇ।
ਸੁਣਦੇ ਹੋ ਨਾ?
ਸੁਣਦੇ ਹੋ ਨਾ?
ਦਾਤੈ ਦਾਤ ਰੱਖੀ ਹੱਥ ਆਪਣਾ।
ਦਾਤੈ ਦਾਤ ਰੱਖੀ ਹੱਥ ਆਪਣੇ।
ਜੇ ਅਸੀਂ ਮੰਗਣ ਵਾਲੇ ਕਾਲੇ ਹਾਂ, ਸੁਣਿਓ, ਜੇ ਅਸੀਂ ਮੰਗਣ ਵਾਲੇ ਕਾਲੇ ਹਾਂ, ਸਾਨੂੰ ਦਾਤਾਂ ਦੇਣ ਵਾਲਾ ਸਾਡੇ ਨਾਲੋਂ ਵੀ ਕਾਲਾ ਹੈ।
ਜੇ ਅਸੀਂ ਮੰਗਣ ਵਾਲੇ ਕਾਲੇ ਹਾਂ, ਸੁਣਿਓ, ਜੇ ਅਸੀਂ ਮੰਗਣ ਵਾਲੇ ਕਾਲੇ ਹਾਂ, ਸਾਨੂੰ ਦਾਤਾਂ ਦੇਣ ਵਾਲਾ ਸਾਡੇ ਨਾਲੋਂ ਕਾਲਾ ਹੈ।
ਆਖੋ ਸਤਨਾਮ।
ਸਤਨਾਮ।
ਉਹ ਦਾਤਾਂ ਦੇਣ ਵਾਲਾ ਸਾਡੇ ਨਾਲੋਂ ਵੀ ਕਾਲਾ ਹੈ।
ਸਾਡੇ ਨਾਲੋਂ ਵੀ ਕਾਲਾ ਹੈ।
ਉਹ ਕਹਿੰਦਾ ਹੈ ਮੇਰੇ ਕੋਲੋਂ ਮੰਗਣਾ ਨਾਮ ਧਨ ਮੰਗ,
ਉਹ ਕਹਿੰਦਾ ਹੈ ਮੇਰੇ ਕੋਲੋਂ ਮੰਗਣਾ ਨਾਮ ਧਨ ਮੰਗ,
ਮੰਗ ਲੈ, ਮੈਂ ਤਾਂ ਹੱਥ ਦੀ ਥੇਲੀ ਤੇ ਦਾਤਾਂ ਰੱਖੀ ਬੈਠਾ, ਨੌ ਨਿਧੀ ਅਠਾਰਾਂ ਸਿੱਧੀਆਂ ਹੱਥ ਦੀ ਥੇਲੀ ਤੇ ਨੇ, ਬਖਸ਼ਿਸ਼ਾਂ ਹੱਥ ਦੇ ਵਿੱਚ ਨੇ ਮੇਰੇ, ਲੈ ਲੈ, ਪਰ ਨਹੀਂ ਮੰਗਦਾ।
ਮੰਗ ਲੈ, ਮੈਂ ਤਾਂ ਹੱਥ ਦੀ ਥੇਲੀ ਤੇ ਦਾਤਾ ਰੱਖੀ ਬੈਠਾ, ਨੌ ਨਿਧੀ ਅਠਾਰਾਂ ਸਿੱਧੀਆਂ ਹੱਥ ਦੀ ਥੇਲੀ ਤੇ ਹੱਥ ਦੇ ਵਿੱਚ ਨੇ, ਲੈ ਲੈ, ਨਹੀਂ ਮੰਗਦਾ।
ਮੰਗਦਾ ਹੀ ਉਹ ਕੁਛ ਹੈ।
ਮੰਗਦਾ ਹੀ ਉਹ ਕੁਛ ਹੈ।
ਕਾਚਾ ਧਨ ਸੰਚੈ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਾਵਾਰ, ਵਿਖਿਆ ਕੈ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਭਤ ਹੋਏ।
ਕਾਚਾ ਧਨ ਸੰਚੈ ਗਾਵਾਰ, ਮਨਮੁਖ ਅੰਧ ਗਾਵਾਰ, ਵਿਖਿਆ ਕੈ ਧਨ ਸਦਾ ਦੁਖ ਹੋਏ, ਨਾ ਸਾਥ ਜਾਏ ਨਾ ਪ੍ਰਭ।
ਆ ਕੁਝ ਮੰਗਦਾ ਜੀ,
ਆ ਕੁਝ ਮੰਗਦਾ ਜੀ,
ਆ ਕੁਝ ਕਹਿੰਦਾ ਮੈਨੂੰ ਦੇ ਦੇ।
ਆ ਕੁਝ ਕਹਿੰਦਾ ਮੈਨੂੰ ਦੇ ਦੇ।
ਤੇ ਗੁਰੂ ਤੇ ਸਾਨੂੰ ਸਾਰਿਆਂ ਦੇ ਨਾਲੋਂ ਵੱਡਾ ਅਮੀਰ ਬਾਦਸ਼ਾਹ ਬਣਾਉਣਾ ਚਾਹੁੰਦਾ, ਪਰ ਨਹੀਂ।
ਗੁਰੂ ਤੇ ਸਾਨੂੰ ਸਾਰਿਆਂ ਨਾਲੋਂ ਵੱਡਾ ਅਮੀਰ ਬਾਦਸ਼ਾਹ ਬਣਾਉਣਾ ਚਾਹੁੰਦਾ, ਪਰ ਨਹੀਂ।
ਅਸੀਂ ਤੇ ਗੁਰਮੁਖ ਪਿਆਰਿਓ ਗੁਰੂ ਦੇ ਕੋਲੋਂ ਦੁਨਿਆਵੀ ਦਾਤਾਂ, ਦੁਨਿਆਵੀ ਪਦਾਰਥ ਹੀ ਮੰਗ ਕੇ ਮੁੜ ਜਾਂਦੇ ਹਾਂ।
ਪਿਆਰੇ, ਗੁਰੂ ਦੇ ਕੋਲੋਂ ਦੁਨਿਆਵੀ ਦਾਤਾਂ, ਪਦਾਰਥ ਹੀ ਮੁੜ ਜਾਂਦੇ ਹਾਂ।
ਗੁਰੂ ਕਹਿੰਦਾ ਜੇ ਕਿਤੇ ਤੂੰ ਨਾਮ ਦੀ ਦਾਤ ਮੰਗ ਲਵੇਂ, ਨਾਮ ਦੀ ਬਖਸ਼ਿਸ਼ ਲੈ ਲਵੇਂ, ਤੇਰਾ ਜਨਮ ਮਰਨੀ ਕੱਟ ਦੇਵਾਂਗਾ।
ਕਹਿੰਦਾ ਜੇ ਕਿਤੇ ਨਾਮ ਦੀ ਦਾਤ ਮੰਗ ਲਵੇ, ਨਾਮ ਦੀ ਬਖਸ਼ਿਸ਼ ਲੈ ਲਵੇ, ਜਨਮ ਮਰਨੀ ਕੱਟ ਦੇ।